ਅਸੀਂ ਅੱਜ ਜਿਹੜਾ ਇੱਥੇ ਭੰਡਾਰੀ ਪੁਲ ਤੇ ਪਹੁੰਚੇ ਹਾਂ ਜੀ। ਕੱਲ ਤੁਸੀਂ ਵੀਡੀਓ ਰਾਹੀਂ ਵੇਖਿਆ ਹੋਊਗਾ ਵੀ ਇੱਕ ਛੋਟਾ ਦੁਕਾਨਦਾਰ ਆ ਇੱਕ, ਉਹਦੀ 10 ਬਾਈ 10 ਦੀ ਦੁਕਾਨ ਆ ਤੇ ਉਹ ਕਰੋਨਾ ਕਾਲ ਦੇ ਵਿੱਚ ਉੱਜੜ ਗਿਆ ਵਾ, ਬਿਲਕੁਲ ਉੱਜੜਿਆ, ਪੈਰ 'ਚ ਕੋਈ ਦੋ ਰਾਵਾਂ ਨਹੀਂ ਆ। ਪਰ ਉਸ ਦੁਕਾਨਦਾਰ ਨੇ ਆਪਣੀ ਜਿਹੜੀ ਕੋਈ ਦੂਸਰੀ ਪ੍ਰਾਪਰਟੀ ਉਹ ਵੇਚ ਕੇ ਤੇ ਬੈਂਕ ਕੋਲ ਕਈ ਤਰ੍ਹਾਂ ਦੇ ਤਰਲੇ ਮਾਰੇ ਆ ਕਿ ਬੈਂਕ ਜਿਹੜਾ ਵਾ ਉਹ ਸਾਡੇ ਕੋਲੋਂ ਸਾਡੇ ਨਾਲ ਕਲੀਅਰ ਕਰ ਲੇ, ਸੈਟਲਮੈਂਟ ਕਰ ਲੇ। ਪਰ ਬੈਂਕ ਜਿਹੜੇ ਛੋਟੇ ਪ੍ਰਾਈਵੇਟ ਬੈਂਕ ਵਾ, ਉਹਨਾਂ ਨੇ ਇਹੋ ਇਹੋ ਜਿਹੀਆਂ ਜਿਹੜੀਆਂ ਆਪ ਹੁਦਰੀਆਂ ਕੀਤੀਆਂ ਵਾ, ਜਿਹੜੀਆਂ ਕਿ ਸਾਡੀ ਸਮਝ ਤੋਂ ਪਰੇ ਆ। ਉਹ ਜਿਹੜਾ ਬੈਂਕ ਵਾ ਉਹ ਵੱਡੀ ਪੱਧਰ ਤੇ ਨਾਲ ਜਿਹੜੀ ਆ ਇਹਨਾਂ ਦੀ ਫੌਜ ਲੈ ਕੇ, ਪੁਲਿਸ ਦੀ, ਨਾਲ ਤਹਿਸੀਲਦਾਰ ਨੂੰ ਲੈ ਕੇ ਤੇ ਉਹਨਾਂ ਦੇ ਘਰ ਆ ਧਮਕੀ, ਉਹਨਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਧੂਹ ਘੜੀਸ ਕਰਕੇ ਬਾਹਰ ਕੱਢਿਆ ਗਿਆ। ਸਾਡੇ ਪਿੰਡ ਦਾ ਮਾਮਲਾ ਇਹ ਸਾਡੇ ਕੋਲ ਪਹੁੰਚਿਆ, ਅਸੀਂ ਵਿੱਚ ਪਹੁੰਚੇ, ਅਸੀਂ ਕਿਹਾ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਧੱਕੇਸ਼ਾਹੀ ਨਹੀਂ, ਬਹਿ ਕੇ ਗੱਲ ਕਰੋ। ਪਰ ਪ੍ਰਸ਼ਾਸਨ ਨੇ ਕੱਲ ਸਾਡੇ ਨਾਲ ਵੀ ਐਡੀ ਜ਼ਿਆਦਾ ਧੱਕਾ ਮੁੱਕੀ ਕੀਤੀ ਆ ਜਿਹੜੀ ਸਾਡੀ ਸਮਝ ਤੋਂ ਪਰੇ ਸੀ। ਕਹਿਣ ਲੱਗੇ ਵੀ ਹਾਈ ਕੋਰਟ ਦਾ ਆਰਡਰ, ਅਸੀਂ ਕਿਸੇ ਦੀ ਗੱਲ ਨਹੀਂ ਸੁਣੀ। ਜਦੋਂ ਮੌਕੇ ਤੇ ਆਰਡਰ ਮੰਗੇ, ਇਹਨਾਂ ਕੋਲ ਨਿਕਲੇ ਵੀ ਨਹੀਂ। ਬਾਅਦ ਦੁਪਹਿਰ ਇਹਨਾਂ ਨੇ ਸਾਨੂੰ ਆਰਡਰ ਵਿਖਾਏ ਆ। ਆਰਡਰਾਂ ਦੇ ਵਿੱਚ ਤੁਹਾਨੂੰ ਤਰਾਸਦੀ ਵਿਖਾਉਣਾ ਵੀ 2 ਮਹੀਨੇ ਪਹਿਲਾਂ ਦੇ ਆਰਡਰ ਆਏ ਆ, ਲਾਸਟ ਵਾਲੇ 5 ਦਿਨਾਂ 'ਚ ਕਾਰਵਾਈ ਕਰ ਰਹੇ ਆ ਤਾਂ ਕਿ ਜਿਹੜਾ ਦੁਕਾਨਦਾਰ ਆ ਉਹ ਦੁਬਾਰਾ ਕਦੇ ਅਪੀਲ ਵੀ ਨਾ ਕਰ ਸਕੇ।
ਅੱਜ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤੁਹਾਡਾ ਪ੍ਰਦਰਸ਼ਨ?
ਅਸੀਂ 12 ਵਜੇ ਤੋਂ ਲਾ ਕੇ 3 ਵਜੇ ਤੱਕ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹੋ ਆ ਵੀ ਜਿਹੜੇ ਇਹੋ ਜਿਹੇ ਛੋਟੇ ਬੈਂਕ ਵਾ, ਜਿਹੜੇ ਜਿਨ੍ਹਾਂ ਨੇ ਛੋਟੇ ਦੁਕਾਨਦਾਰਾਂ ਦੀਆਂ ਜਿਹੜੀਆਂ ਵਾ ਉਹ ਗਲੇ ਘੁੱਟੇ ਆ, ਉਹਨਾਂ ਦਾ ਜਿਹੜਾ ਵਾ ਪ੍ਰਾਪਰਟੀਆਂ ਸੀਜ਼ ਕੀਤੀਆਂ ਵਾ, ਤੇ ਕਰੋਨਾ ਕਾਲ 'ਚ ਜਿਹੜੇ ਦੁਕਾਨਦਾਰਾਂ ਨੂੰ ਸਗੋਂ ਰਾਹਤ ਦੇਣੀ ਚਾਹੀਦੀ ਆ, ਨਾ ਕਿ ਉਹਨਾਂ ਨੂੰ ਮਾਰਨਾ ਚਾਹੀਦਾ ਵਾ। ਜਿੰਨਾ ਚਿਰ ਤੱਕ ਇਹੋ ਜਿਹੇ ਬੈਂਕਾਂ ਦੇ ਉੱਤੇ ਨਕੇਲ ਨਹੀਂ ਕੱਸੀ ਜਾਂਦੀ ਤੇ ਦੁਕਾਨਦਾਰਾਂ ਨੂੰ ਮੁੜ ਵਸੇਬਾ ਨਹੀਂ ਕਰਾਇਆ ਜਾਂਦਾ, ਓਨਾ ਚਿਰ ਤੱਕ ਜਥੇਬੰਦੀ ਹਮੇਸ਼ਾ ਹੀ ਇਹੋ ਜਿਹੇ ਦੁਕਾਨਦਾਰਾਂ ਦੇ ਹੱਕ ਦੇ ਵਿੱਚ ਖਲੋਂਦੀ ਰਹੂਗੀ।
ਇਹ ਕੁਛ ਨਹੀਂ ਜੀ, ਐਵੇਂ ਇਹ ਮਾਨਯੋਗ ਹਾਈ ਕੋਰਟ ਦਾ ਹੁਕਮ ਦੇ ਉੱਤੇ ਕੋਈ ਮਕਾਨ ਦੀ ਪੋਜੈਸ਼ਨ ਆ ਸ਼ਹਿਰ ਦੇ ਵਿੱਚ। ਇਹ ਉਹ ਕਹਿੰਦੇ ਆ ਕਿ ਨਹੀਂ, ਹਾਈ ਕੋਰਟ ਦਾ ਹੁਕਮ ਜਿਹੜਾ ਨਹੀਂ, ਉਹ ਸਾਡਾ ਜੋ ਅਸੀਂ ਕਹਿੰਦੇ ਉਹ ਕਰੋ। ਉਹਦੇ 'ਚ ਵੇਖੋ ਜੀ, ਇਹ 'ਚ ਕੋਈ ਵੀ ਕਿਸੇ ਨੂੰ ਜਿਹੜਾ ਕਾਨੂੰਨ ਜਿਹੜਾ ਨਾ, ਜੋ ਉਹਦੇ ਮੁਤਾਬਕ ਕਾਰਵਾਈ ਹੁੰਦੀ, ਕਾਨੂੰਨ ਕਿਸੇ ਨੂੰ ਹੱਥ ਲੈਣ ਦੀ ਇਜਾਜ਼ਤ ਨਹੀਂ ਗੀ। ਤੇ ਇਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ, ਜਲਦੀ ਸੋਲਵ ਹੋ ਜਾਏਗੀ।
ਸਰ, ਉਹਦੇ 'ਚ ਇੱਕ
ਉਹ ਕੁਛ ਨਹੀਂ ਜੀ, ਉਹ ਕੁਛ ਨਹੀਂ ਹੈਗਾ ਐਵੇਂ।
ਸਾਡੇ ਨਾਲ ਵਿਵਹਾਰ ਗਲਤ ਕੀਤਾ ਗਿਆ ਕੱਲ।
ਉਹ ਨਹੀਂ ਜੀ, ਕੋਈ ਗੱਲ ਨਹੀਂ ਹੈ।